Malerkotla Times ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਅਸ਼ਵਨੀ ਸੋਢੀ। 24 ਨਵੰਬਰ 2025, ਦਿਨ ਸੋਮਵਾਰ। ਅੱਜ ਤੁਹਾਨੂੰ ਨਵਾਬੀ ਸ਼ਹਿਰ ਮਲੇਰਕੋਟਲਾ ਦੇ ਤੇਲੀਆਂ ਬਾਜ਼ਾਰ, ਜੋ ਕਿ ਪ੍ਰਸਿੱਧ ਕੱਪੜਾ ਬਾਜ਼ਾਰ ਵਜੋਂ ਜਾਣਿਆ ਜਾਂਦਾ ਹੈ, ਸੰਬੰਧੀ ਜਾਣਕਾਰੀ ਦੇਵਾਂਗੇ। ਨਵਾਬੀ ਸ਼ਹਿਰ ਮਲੇਰਕੋਟਲਾ ਵਿਖੇ ਸਥਿਤ ਤੇਲੀਆਂ ਬਾਜ਼ਾਰ ਖਰੀਦਦਾਰੀ ਲਈ ਇੱਕ ਪ੍ਰਸਿੱਧ ਸਥਾਨ ਹੈ। ਇਸ ਬਾਜ਼ਾਰ ਦੀ ਮਹੱਤਤਾ ਇਹ ਹੈ ਕਿ ਇਸ ਬਾਜ਼ਾਰ ਵਿੱਚ ਹਰ ਤਰ੍ਹਾਂ ਦਾ ਕੱਪੜਾ ਅਤੇ ਕਢਾਈ ਦੇ ਕੰਮ ਅਤੇ ਹੋਰ ਉਤਪਾਦਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਹਨ। ਇਸ ਕਰਕੇ ਇਸ ਬਾਜ਼ਾਰ ਵਿੱਚ ਮਲੇਰਕੋਟਲਾ ਦੇ ਆਲੇ ਦੁਆਲੇ ਦੇ ਕਸਬਿਆਂ, ਪਿੰਡਾਂ ਅਤੇ ਸ਼ਹਿਰਾਂ ਤੋਂ ਲੋਕ ਖਰੀਦਦਾਰੀ ਕਰਨ ਲਈ ਆਉਂਦੇ ਹਨ। ਜੇਕਰ ਗੱਲ ਕਰੀਏ ਮਲੇਰਕੋਟਲਾ ਦੇ ਇਤਿਹਾਸ ਦੀ, ਤਾਂ ਮਲੇਰਕੋਟਲੇ ਦਾ ਆਪਣਾ ਇਤਿਹਾਸਕ ਮਹੱਤਵ ਹੈ, ਜਿਵੇਂ ਕਿ ਮਲੇਰਕੋਟਲਾ ਹਾ ਦਾ ਨਾਰਾ ਦੀ ਧਰਤੀ ਵਜੋਂ ਜਾਣਿਆ ਜਾਂਦਾ ਹੈ ਅਤੇ 1947 ਦੀ ਵੰਡ ਦੌਰਾਨ ਫਿਰਕੂ ਸਦਭਾਵਨਾ ਲਈ ਵੀ ਇਸ ਦੀ ਅਲੱਗ ਪਹਿਚਾਣ ਹੈ ਅਤੇ ਇਹ ਬਾਜ਼ਾਰ ਸ਼ਹਿਰ ਦੇ ਪੁਰਾਣੇ ਅਤੇ ਜੀਵੰਤ ਹਿੱਸਿਆਂ ਵਿੱਚੋਂ ਇੱਕ ਹੈ। ਭਾਵੇਂ ਕਿ ਮਲੇਰਕੋਟਲੇ ਵਿੱਚ ਹੋਰ ਵੀ ਕੱਪੜਾ ਮਾਰਕੀਟ ਸਥਿਤ ਹਨ, ਪਰ ਲੋਕ ਜ਼ਿਆਦਾਤਰ ਇਸ ਬਾਜ਼ਾਰ ਵਿੱਚ ਖਰੀਦਦਾਰੀ ਕਰਦੇ ਵੇਖੇ ਜਾਂਦੇ ਹਨ। ਇਹ ਬਾਜ਼ਾਰ ਦਿੱਲੀ ਗੇਟ ਦੇ ਅੰਦਰਲੇ ਪਾਸੇ ਦੀ ਅਤੇ ਸਰਹੰਦੀ ਗੇਟ ਦੇ ਅੰਦਰਲੇ ਪਾਸੇ ਦੀ ਹੈ। ਇਸ ਬਾਜ਼ਾਰ ਵਿੱਚ ਆਉਣਾ ਜਾਣਾ ਆਸਾਨ ਹੈ, ਜਿੱਥੋਂ ਕਿ ਲੋਕ ਆਪਣੀ ਮਨਪਸੰਦ ਦੀ ਖਰੀਦਦਾਰੀ ਕਰ ਸਕਦੇ ਹਨ। ਤੇਲੀਆਂ ਬਾਜ਼ਾਰ ਦੇ ਕੱਪੜਾ ਮਾਰਕੀਟ ਦੀਆਂ ਅਲੱਗ-ਅਲੱਗ ਦੁਕਾਨਾਂ। ਧੰਨਵਾਦ ਜੀ।